ਇੱਕ ਪਾਸੇ ਗੁਰਦੁਆਰਾ ਸਾਹਿਬ ਦੇ ਅੰਦਰ ਚੱਲ ਰਿਹਾ ਸੀ ਪਾਠ
ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਹੋਈ ਹੈ।
ਤੁਹਾਡੇ ਤੇ ਕਾਹਦੀ ਕਿਸ ਚੀਜ਼ ਦਾ ਹਮਲਾ ਕੀਤਾ?
ਹਮਲਾ ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਉਹਨਾਂ ਨੇ ਫੜ ਕੇ ਥੱਲੇ ਦੱਬ ਲਿਆ ਪੰਜਾਂ ਛੇਆਂ ਜਣਿਆਂ ਨੇ। ਮੈਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੇ ਕੀ ਉਹਨਾਂ ਨੇ ਮਾਰਿਆ, ਕੀ ਨਹੀਂ ਮਾਰਿਆ, ਪਤਾ ਨਹੀਂ ਆ ਮੇਰੇ ਆਹ ਸੱਟਾਂ ਵੱਜੀਆਂ।
ਤੇ ਦੂਜੇ ਪਾਸੇ ਦੋ ਧਿਰਾਂ ਆਪਸ ਵਿੱਚ ਕਰ ਰਹੀਆਂ ਸਨ ਹੱਥੋਂ ਪਾਈ।
ਇਹ ਲੜਾਈ ਹੋਈ ਕਿੱਥੇ, ਕਿਹੜੀ ਕਿਹੜੀ ਜਗ੍ਹਾ?
ਗੁਰਦੁਆਰੇ ਦੇ ਅੰਦਰ ਜੀ।
ਗੁਰਦੁਆਰੇ ਅੰਦਰ ਹੋਈ ਹੈ।
ਸਾਨੂੰ ਗਾਲਾਂ ਕੱਢੀਆਂ, ਸਾਡੇ ਮੇਰੇ ਚਾਚੇ ਦੇ ਮੁੰਡੇ ਦੀਆਂ ਪੱਗਾਂ ਲਾਹੀਆਂ ਤੇ ਮੈਂ ਉਹਨੇ
ਹੂੰ
ਲੱਗੀਆਂ ਸੱਟਾਂ ਤੇ ਦੋਨਾਂ ਧਿਰਾਂ ਹੋਈਆਂ ਹਸਪਤਾਲ 'ਚ ਭਰਤੀ। ਫਗਵਾੜਾ ਦੇ ਮੁਹੱਲਾ ਗੁਰੂ ਨਾਨਕ ਨਗਰ ਵਿਖੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਦੋ ਧਿਰਾਂ ਆਪਸ ਨੂੰ ਕਿਸੇ ਗੱਲ ਨੂੰ ਲੈ ਕੇ ਹੱਥੋਂ ਪਾਈ ਹੋ ਗਈਆਂ। ਦੋਨੇ ਧਿਰਾਂ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਹੋ ਗਈਆਂ ਸਨ ਅਤੇ ਇੱਕ ਦੂਸਰੇ ਦੇ ਉੱਪਰ ਮਾਰਕੁੱਟ ਅਤੇ ਜ਼ਖਮੀ ਕਰਨ ਦੇ ਆਰੋਪ ਲਗਾ ਰਹੀਆਂ ਨੇ। ਮਾਮਲੇ ਸੰਬੰਧੀ ਦੱਸ ਦੇਈਏ ਕਿ ਮੁਹੱਲਾ ਗੁਰੂ ਨਾਨਕ ਨਗਰ, ਜੋ ਕਿ ਫਗਵਾੜਾ ਦੇ ਬਾਈਪਾਸ ਤੇ ਸਥਿਤ ਹੈ, ਉੱਥੇ ਦੀ ਸ਼ਾਮਲਾਟ ਵਿਖੇ ਕੁਝ ਦਰਖਤ ਗੁਰਦੁਆਰਾ ਕਮੇਟੀ ਵੱਲੋਂ ਵੱਢੇ ਗਏ ਸਨ, ਜਿਨ੍ਹਾਂ ਨੂੰ ਟਰਾਲੀ ਵਿੱਚ ਲੱਦ ਕੇ ਖੇਤਾਂ ਦੇ ਵਿੱਚ ਦੀ ਲੰਘਣਾ ਪੈਣਾ ਸੀ, ਪਰ ਇੱਕ ਧਿਰ ਵੱਲੋਂ ਸਾਫ਼ ਤੌਰ ਤੇ ਇਸ ਸੰਬੰਧੀ ਮਨਾ ਕਰ ਦਿੱਤਾ ਗਿਆ, ਜਿਸ ਕਾਰਨ ਦੋਨੇ ਧਿਰਾਂ ਦੀ ਆਪਸ ਵਿੱਚ ਬਹਿਸਬਾਜ਼ੀ ਹੋ ਗਈ। ਇਸ ਗੱਲ ਦਾ ਨਿਪਟਾਰਾ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਸਾਰੇ ਜਾਣੇ ਬੈਠ ਕੇ ਗੱਲਬਾਤ ਕਰਨ ਲੱਗ ਪਏ ਤੇ ਅਚਾਨਕ ਇੱਕ ਦੂਸਰੇ ਨਾਲ ਹੱਥੋਂ ਪਾਈ ਹੋ ਗਏ, ਕਾਰਨ ਕੁਝ ਵਿਅਕਤੀਆਂ ਦੇ ਸੱਟਾਂ ਵੀ ਲੱਗੀਆਂ। ਤੁਸੀਂ ਵੀ ਦੇਖ ਸਕਦੇ ਹੋ ਸਾਰੀ ਵੀਡੀਓ ਅਤੇ ਸੁਣ ਸਕਦੇ ਹੋ ਦੋਨਾਂ ਧਿਰਾਂ ਦੀ ਕੀ ਕਹਿ ਰਹੇ ਹਨ। ਇਸ ਦੇ ਨਾਲ ਹੀ ਲੋਕ ਇਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਇਸ ਲੜਾਈ ਝਗੜੇ ਨੂੰ ਬੇਅਦਬੀ ਦਾ ਨਾਮ ਵੀ ਦੇ ਰਹੇ ਹਨ। ਫਿਲਹਾਲ ਫਗਵਾੜਾ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਰਾਜਵਿੰਦਰ ਸਿੰਘ।
ਕਿੱਥੇ ਰਹਿਣ ਵਾਲੇ?
ਗੁਰੂ ਨਾਨਕ ਨਗਰ ਫਗਵਾੜਾ।
ਕੀ ਹੋਇਆ ਤੁਹਾਡੇ ਨਾਲ?
ਮੈਂ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਸੀਗੇ, ਅੰਦਰ ਮੱਥਾ ਟੇਕਣ ਗਿਆ ਤੇ ਅਰਦਾਸ ਹੋਣ ਤੋਂ ਬਾਅਦ ਇਹਨਾਂ ਦੀ ਕੋਈ ਆਪਸੀ ਰੰਜਿਸ਼ ਸੀਗੀ।
ਹੂੰ ਕਿਹਨਾਂ ਦੀ?
ਕਰਮਜੀਤ ਸਿੰਘ ਤੇ ਨਿਰਮਲ ਸਿੰਘ ਦੀ।
ਹੂੰ
ਉਹ ਇੱਕ ਦੂਜੇ ਤੇ ਉਹਨਾਂ ਨੇ ਇੱਕ ਦੂਜੇ ਤੇ ਐਲੀਗੇਸ਼ਨ ਲਾਇਆ ਹੋ ਸੀਗਾ, ਕੋਈ ਲਾਇਆ ਹੋਊਗਾ ਜਿੱਦਾਂ ਵੀ, ਮੈਨੂੰ ਨਹੀਂ ਕੋਈ ਪਤਾ ਉਹਨਾਂ ਦਾ।
ਹਾਂਜੀ।
ਉਹ ਕਰਮਜੀਤ ਸਿੰਘ ਨੇ ਉਹਨੂੰ ਪੁੱਛਿਆ ਵੀ ਤੂੰ ਉਹ ਆਪਣੇ ਕੀ ਉਹਦਾ ਨਾਂ ਆ, ਵੀ ਤੂੰ ਮੇਰੇ ਤੇ ਐਲੀਗੇਸ਼ਨ ਕਿੱਦਾਂ ਲਾਏ ਆ?
ਹੂੰ
ਉਹ ਬੰਦਾ ਉੱਠ ਕੇ ਜਵਾਬ ਨਹੀਂ ਸੀ ਦੇ ਰਿਹਾ। ਸਿਰਫ ਮੈਂ ਇੰਨਾ ਕਿਹਾ, ਮੈਂ ਕਿਹਾ ਵੀ ਜਵਾਬ ਦਿਓ ਤੁਸੀਂ ਉੱਠ ਕੇ।
ਹੂੰ
ਤੇ ਉਹਨ ਉਹਨੇ ਉਹ ਬੰਦਾ ਉੱਠਦਾ ਨਹੀਂ ਸੀਗਾ ਤੇ ਮੈਂ ਅਹ, ਇੰਨਾ ਹਜੇ ਉਹਨੂੰ ਕਹਿੰਦਾ ਹੀ ਆ ਵੀ ਚੱਲ ਉੱਠ ਕੇ ਜਵਾਬ ਦੇ, ਤੇ ਜਦ ਨੂੰ ਮੈਨੂੰ ਪੰਜ ਸੱਤ ਜਣਿਆਂ ਨੇ ਨਾ ਬੰਦੇ ਪੈ ਗਏ ਤੇ ਪੈ ਕੇ ਫੇਰ ਨਹੀਂ ਮੈਨੂੰ ਪਤਾ ਲੱਗਾ, ਮੇਰੇ ਲੱਤਾਂ ਲੁੱਤਾਂ ਮਾਰੀਆਂ ਇੱਥੇ ਆ, ਮੇਰੇ ਪਤਾ ਨਹੀਂ ਆ ਟਾਂਕੇ ਲੱਗੇ ਹੋਏ।
ਹੂੰ। ਕੀ ਕੋ- ਮਤਲਬ ਬੰਦੇ ਕੌਣ ਆ? ਗੁਰਦੁਆਰੇ ਸੇਵਾਦਾਰ ਆ, ਕੌਣ ਆ ਉਹ?
ਉਹਨਾਂ ਦੇ ਵਿੱਚ ਸਾਰੇ ਰਲ ਮਿਲੇ ਹੀ ਸੀਗੇ।
ਅੱਛਾ।
ਇੱਕ ਸੇਵਾ ਸੂਬਾਦਾਰ ਕੋਈ ਨਹੀਂ ਯਾਰ, ਕਮੇਟੀ ਬਣੀ ਓ ਆ ਇਹਨਾਂ ਦੀ ਆਪਣੀ।
ਅੱਛਾ।
ਤੇ ਉਹ ਆਪੇ ਹੀ ਇਹਨਾਂ ਨੇ ਕਮੇਟੀ ਬਣਾਈ ਓ ਆ, ਉਹਨਾਂ 'ਚ ਇੱਕ ਬੰਦਾ ਕਮੇਟੀ ਦਾ ਸੀਗਾ।
ਅੱਛਾ ਜੀ।
ਤੇ ਉਹ ਉਹਦੇ ਉਹਨੇ ਬੰਦੇ ਬੰਦੇ ਵੀ ਸੱਦੇ ਹੋ ਸੀਗੇ।
ਗੁਰਦੁਆਰੇ ਦੇ ਅੰਦਰ ਹੀ ਲੜਾਈ ਹੋਈ?
ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਹੋਈ ਆ।
ਤੇ ਤੁਹਾਡੇ ਤੇ ਕਾਹਦੀ ਕਿਸ ਚੀਜ਼ ਦਾ ਹਮਲਾ ਕੀਤਾ?
ਹਮਲਾ ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਉਹਨਾਂ ਨੇ ਫੜ ਕੇ ਥੱਲੇ ਦੱਬ ਲਿਆ ਪੰਜਾਂ ਛੇਆਂ ਜਣਿਆਂ ਨੇ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੇ ਕੀ ਉਹਨਾਂ ਨੇ ਮਾਰਿਆ ਕੀ ਨਹੀਂ ਮਾਰਿਆ, ਪਤਾ ਨਹੀਂ ਆ ਮੇਰੇ ਆਹ ਸੱਟਾਂ ਵੱਜੀਆਂ, ਮੇਰਾ ਦੰਦ ਵੀ ਹਿੱਲਿਆ।
ਤੇ ਜਿਹੜੇ ਬੰਦੇ ਨੂੰ ਉਹ ਕਹਿ ਰਿਹਾ ਸੀ ਇੱਦਾਂ ਵੀ ਤੁਸੀਂ ਉਹਨੂੰ ਕਿਹਾ ਜਵਾਬ ਦਿਓ, ਬੰਦਾ ਤੁਹਾਡੇ ਨਾਲ ਹੀ ਗਿਆ ਸੀ ਗੁਰਦੁਆਰੇ?
ਉਹ ਬੈਠਾ ਸੀਗਾ।
ਉਹ ਬੈਠਾ, ਤੁਸੀਂ ਮੱਥਾ ਟੇਕਣ ਗਏ ਸੀ?
ਹਾਂਜੀ, ਮੱਥਾ ਟੇਕਣ ਗਏ।
ਤੇ ਤੁਹਾਡਾ ਵਿੱਚ ਕੀ ਰੋਲ ਆ? ਤੁਹਾਨੂੰ ਕਦੇ ਕੁੱਟਿਆ?
ਉਹ ਆਖੇ ਤੂੰ ਇੰਨੀ ਗੱਲ ਕਿਉਂ ਕਹੀ ਆ ਵੀ ਆਪਣੇ, ਮੈਂ ਉਹਨੂੰ ਸਿਰਫ ਇਹੀ ਕਿਹਾ ਵੀ ਚੱਲ ਉੱਠ ਕੇ ਜਵਾਬ ਦੇ ਦੇ।
ਅੱਛਾ ਅੱਛਾ।
ਸਿਰਫ ਇੰਨੇ ਕਹਿਣ 'ਚ ਹੀ ਪੰਜ ਸੱਤ ਬੰਦੇ ਮੈਨੂੰ ਪੈ ਗਏ।
ਜਿਹੜੇ ਬੰਦੇ ਨੇ ਤੁਹਾਡੇ ਤੇ ਹਮਲਾ ਕੀਤਾ, ਉਹਦਾ ਨਾਂ ਕੀ ਹੈ?
ਉਹਦਾ ਨਾਂ ਹੈਗਾ ਇੱਕ- ਇੱਕ ਸੁੱਖਾ, ਅਮਰਜੀਤ ਆ ਵੈਸੇ ਉਹਦਾ ਪੱਕਾ ਨਾਂ, ਇੱਕ ਹੈਗਾ ਇਹ ਕੀ ਉਹਦਾ ਨਾਂ ਆ, ਮਨਮੋਹਨ ਸਿੰਘ ਸ਼ੇਰੂ ਸ਼ੇਰੂ
ਹੂੰ।
ਜਿਹੜਾ ਇੱਕ ਆ ਉਹ ਬਾਹਰੋਂ
ਇਹ ਉਹਦਾ ਭਰਾ ਆ, ਉਹਦਾ ਸਾਨੂੰ ਨਾਂ ਨਹੀਂ ਚੇਤੇ ਹੈਗਾ, ਉਹ ਪਿੰਡੋਂ ਪਤਾ ਲੱਗਣਾ ਜਾ ਕੇ।
ਹੂੰ।
ਤੇ ਬਾਕੀ ਹੋਰ ਸੀਗੇ ਪੰਜ ਸੱਤ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਿਹੜਾ ਮਾਰਦਾ ਸੀਗਾ ਉੱਥੇ, ਮੈਨੂੰ ਪਤਾ ਹੀ ਨਹੀਂ ਲੱਗਾ ਨਾ, ਮੇਰੇ ਥੱਲੇ ਉਹਨਾਂ ਨੇ ਦੱਬਿਆ ਸੀਗਾ।
ਤੇ ਹਸਪੀਟਲ ਚ ਕੌਣ ਲੈ ਕੇ ਆਇਆ ਫਿਰ ਤੁਹਾਨੂੰ?
ਮੇਰੀ ਵਾਈਫ ਆ, ਮੇਰਾ ਬੱਚਾ ਆ, ਦੋਨੇ ਜਣੇ ਆਏ ਆ ਨਾਲ।
ਹੂੰ। ਤੇ ਕਿਸੇ ਨੇ ਉੱਥੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ?
ਉਹ ਪਏ ਬੰਦੇ ਹੀ ਇੰਨੇ ਸੀਗੇ ਉੱਥੇ, ਕੀ ਜਨਾਨੀਆਂ ਜਨਾਨੀਆਂ ਦੇ ਵੀ ਲੱਤਾਂ ਮਾਰੀਆਂ ਉਹਨਾਂ ਨੇ।
ਉਹ ਬੰਦਿਆਂ ਨੇ, ਸੇਵਾਦਾਰ ਹੀ ਉੱਥੇ ਦੇ?
ਸੇਵਾਦਾਰ ਹੀ ਉੱਥੇ।
ਮਤਲਬ ਕਮੇਟੀ ਮੈਂਬਰ ਆ ਉਹ?
ਕਮੇਟੀ ਮੈਂਬਰ ਇੱਕੋ ਹੀ ਆ ਉਹਨਾਂ 'ਚ, ਬਾਕੀ ਤਾਂ ਐਵੇਂ ਖਾ ਦੋ ਆ, ਸੱਚ ਦੋ ਆ ਕਮੇਟੀ ਮੈਂਬਰ।
ਅੱਛਾ।
ਤੇ ਮੇਰੀ ਆ ਇੱਧਰ ਅੱਖ ਦਾ ਆਪਰੇਸ਼ਨ ਵੀ ਹੋਇਆ ਆ, ਲੈਂਜ ਪਿਆ ਆ, ਤੇ ਇੱਧਰ ਮੈਂ ਹੁਣ ਕਰਵਾਉਣਾ ਸੀਗਾ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੀ ਆ, ਇਹਦਾ ਮਤਲਬ ਆ ਵੀ ਗੁਰਦੁਆਰੇ ਜ- ਮੱਥਾ ਟੇਕਣਾ ਵੀ ਗੁਨਾਹ ਹੋ ਗਿਆ ਹਨਾ। ਮੈਂ ਕਹਿੰਦਾ ਪ੍ਰਸ਼ਾਸਨ ਨੂੰ ਤਾਂ ਮੈਂ ਇਹੀ ਕਹਿੰਦਾ ਵੀ ਇਹਨਾਂ ਜਿੰਦੇ ਲਵਾਓ ਇਹਨਾਂ ਦੇ ਫੜ ਕੇ, ਮੈਂ ਹਨਾ ਇਦਾਂ ਇੰਨੀ ਗੁੰਡਾਗਰਦੀ ਅ, ਗੁਰਦੁਆਰੇ ਜਾਣ ਚ।
ਆਪਣੇ ਗੁਰਦੁਆਰੇ ਸੀਗੇ, ਸਾਡੇ ਚਾਚੇ ਦੇ ਮੁੰਡੇ ਨੇ ਅਖੰਡ ਪਾਠ ਸਾਹਿਬ ਕਰਾਇਆ, ਉੱਥੇ ਕੁਛ ਬੰਦਿਆਂ ਨੇ ਆ ਕੇ ਸਾਡੇ 'ਤੇ ਹਮਲਾ ਕੀਤਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਭਾਜੀ ਇਹ?
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਲੜਾਈ ਹੈ?
ਇਹ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ।
ਤੇ ਤੁਸੀਂ ਦਾਖਲ ਹੋਣ ਹੋਏ ਆ?
ਹਾਂਜੀ, ਸਾਡਾ ਗੁਰਦੁਆਰਾ ਸਾਹਿਬ ਕੰਮ ਸੀਗਾ ਜੀ, ਉਹ ਨਿਬੇੜ ਕੇ ਆਏ ਹਾਂ।
ਅੱਛਾ ਜੀ। ਕੀ ਲੜਾਈ ਦਾ ਕਾਰਨ ਕੀ ਸੀ ਭਾਜੀ?
ਲੜਾਈ ਦਾ ਕਾਰਨ ਸੀਗਾ ਜੀ, ਕੁਛ ਬੰਦੇ ਕੋਕੀ ਆ ਸਾਡੇ ਪਿੰਡ, ਸਾਡਾ ਨਾਲ ਮੈਂਬਰ ਵੀ ਸੀ ਗੁਰ- ਗੁਰਦੁਆਰਾ ਕਮੇਟੀ 'ਚ, ਉਹਨੇ ਸਾ ਗੁਰਦੁਆਰੇ ਦਾ ਕੰਮ ਰੋਕਿਆ ਸੀ ਜੀ। ਲੱਕੜਾਂ ਦੀ ਟਰਾਲੀ ਕੱਢਣੀ ਸੀ ਉਹਦੇ ਖੇਤ 'ਚ ਹੀ, ਉਹਨੇ ਆਪਣੇ ਖੇਤ 'ਚੋਂ ਰੋਕੀ ਟਰਾਲੀ, ਸਾਡੀ ਲੰਘਣ ਨਹੀਂ ਦਿੱਤੀ ਗੁਰਦੁਆਰੇ ਦੇ ਕੰਮ ਦੀ।
ਅੱਛਾ ਜੀ।
ਅਤੇ ਉਹ ਉਹਦੇ ਕਰਕੇ ਵੀ ਅਸੀਂ ਉਹਦਾ ਕਮੇਟੀ ਵਾਲੇ ਨੇ ਬਾਈਕਾਟ ਕੀਤਾ ਗੁਰਦੁਆਰੇ 'ਚੋਂ ਉਹ ਸੰਗਰਾਂਦ ਵਾਲੇ ਦਿਨ।
ਸੰਗਰਾਂਦ ਵਾਲੇ ਦਿਨ ਬਾਈਕਾਟ ਕੀਤਾ। ਅੱਜ ਉਹਨੇ ਕੁਛ ਬੰਦੇ ਲਿਆ ਕੇ ਸਾਡੇ 'ਤੇ ਅਟੈਕ ਕੀਤਾ।
ਹੂੰ
ਇੱਕ ਰਾਜਾ ਸੀਗਾ ਜੀ, ਰਾਜੇ ਦਾ ਭਤੀਜਾ ਜੱਸਾ, ਇੱਕ ਬਿੰਦਰ ਦਾ ਮੁੰਡਾ, ਇੱਕ ਦਿਲਬਾਗ ਦਾ ਮੁੰਡਾ ਜੀ, ਅਤੇ ਕੋਕੀ ਇਹਨਾਂ ਨੂੰ ਲੈ ਕੇ ਆਇਆ, ਇੱਕ ਕੰਤ ਇਹ ਲੈ ਕੇ ਆਇਆ ਅਤੇ ਉਹਨਾਂ ਕੋਲੋਂ ਸਾਡੇ 'ਤੇ ਅਟੈਕ ਕਰਾਇਆ ਜੀ।
ਹੂੰ ਅੱਛਾ ਜੀ। ਹੂੰ ਹੂੰ ਹੂੰ
ਕੋਕੀ ਕੋਕੀ ਨੇ ਕਰਾਇਆ ਗੁਰਦੁਆਰੇ ਦੇ ਅੰਦਰ ਜੀ ਮਹਾਰਾਜ।
ਇਹ ਲੜਾਈ ਹੋਈ ਕਿੱਥੇ, ਕਿਹੜੀ ਕਿਹੜੀ ਜਗ੍ਹਾ ਤੇ? ਗੁਰਦੁਆਰੇ ਦੇ ਅੰਦਰ ਹੋਈ ਹੈ ਨਾ?
ਸਾਨੂੰ ਗਾਲਾਂ ਕੱਢੀਆਂ, ਸਾਡੇ ਮੇਰੇ ਚਾਚੇ ਦੇ ਮੁੰਡੇ ਦੀਆਂ ਪੱਗਾਂ ਲਾਹੀਆਂ ਅਤੇ ਮੈਂ ਇਹਨੇ ਮੇਰੀ ਭ ਭਰਜਾਈ ਆ, ਉਹਦੇ ਮਾਰਿਆ ਜੁੱਤੀਆਂ ਸੱਟਾਂ ਜਦੋਂ ਛਡਾਉਂਦੇ ਸੀ, ਕੜੇ ਕੁੜੇ ਮਾਰੇ ਕੜੇ।
ਹੂੰ ਹੂੰ ਕੀ ਮੰਗ ਕਰਦੇ ਹੁਣ ਭਾਜੀ ਪ੍ਰਸ਼ਾਸਨ ਕੋਲ ਇਨਸਾਫ?
ਇਹਦਾ ਇਨਸਾਫ ਚਾਹੀਦਾ ਜੀ ਸਾਨੂੰ।